ਰਾਸ਼ਨ ਭੇਜਿਆ ਗਿਆ ਜੀ, ਤਾਂ ਕੀ ਕਹਿਣਾ ਚਾਹੋਗੇ ਉਹਨਾਂ ਲਈ?
ਉਹਨਾਂ ਦਾ ਧੰਨਵਾਦ ਬਹੁਤ ਬਹੁਤ ਮੰਨਦੇ ਹਾਂਜੀ।
जो हैं, इन्होंने हम सब लोगों को जागरूक किया है, जगाया है सोते से कि गरीबों की मदद करो।
ਹਾਂਜੀ। ਠੀਕ ਹੈ ਮਹਾਰਾਜ। ਹਾਂਜੀ। ਬਹੁਤ ਬਹੁਤ ਸ਼ੁਕਰੀਆ ਸੱਚੇ ਪਾਤਸ਼ਾਹ ਨੂੰ
उसके लिए हम आप लोगों की सेवा में हर समय उपस्थित रहेंगे।
ਠੀਕ ਹੈ ਜੀ, ਠੀਕ ਹੈ, ਸ਼ੁਕਰੀਆ ਮਹਾਰਾਜ, ਸ਼ੁਕਰੀਆ, ਧੰਨਵਾਦ ਜੀ।
और ये आप लोगों की सेवा करता रहेगा।
ਸ਼ੁਕਰੀਆ, ਧੰਨਵਾਦ ਜੀ।
Janta di awaz ਚੈਨਲ ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਚੀਮਾ ਦੇ ਵਿੱਚ। ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਇਸ ਪਰਿਵਾਰ ਦੀ ਅਸੀਂ ਇੱਕ ਤੁਹਾਨੂੰ ਵੀਡੀਓ ਪਾਈ ਸੀ। ਉਸ ਵੀਡੀਓ ਦੇਖਣ ਤੋਂ ਬਾਅਦ ਮੇਰੇ ਦੋਸਤ ਰਵੀ ਮਿੱਤਲ ਪਿੰਡ ਟੱਲੇਵਾਲ ਦੇ, ਜਿਨ੍ਹਾਂ ਦੀ ਦੁਕਾਨ ਤੋਂ ਇਹ ਰਾਸ਼ਨ ਆਇਆ ਤੇ ਜਿਸ ਨੇ ਰਾਸ਼ਨ ਦਿੱਤਾ ਉਹਨਾਂ ਦਾ ਨਾਮ ਗੁਰਜੀਤ ਸਿੰਘ ਹੈ। ਤਾਂ ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਰਾਸ਼ਨ ਨੂੰ ਦੇਣ ਦਾ ਇੱਕ ਜ਼ਰੀਆ, ਰਾਸ਼ਨ ਜਿਨ੍ਹਾਂ ਨੇ ਦਿੱਤਾ ਅਸੀਂ ਤੁਹਾਨੂੰ ਉਹਨਾਂ ਨਾਮ ਦੱਸਿਆ। ਜਿਸ ਦੁਕਾਨ ਤੋਂ ਰਾਸ਼ਨ ਆਇਆ ਇਹ ਪੂਰਾ ਇੱਕ ਮਹੀਨੇ ਦਾ ਰਾਸ਼ਨ ਹੈ, ਜਿਹਦੇ ਵਿੱਚ ਦਸ ਕਿਲੋ ਆਟਾ ਤੇ ਦਾਲਾਂ ਨੇ ਤੇ ਦੋ ਕਿਲੋ ਚੌਲ ਨੇ। ਪੂਰਾ ਇੱਕ ਮਹੀਨੇ ਜਿਹੜਾ ਰਾਸ਼ਨ ਹੈ, ਦੋ ਕਿਲੋ ਘਿਓ ਹੈ, ਇੱਕ ਮਹੀਨੇ ਦਾ ਪੂਰਾ ਰਾਸ਼ਨ ਜਿਹੜਾ ਦਿੱਤਾ ਗਿਆ। ਸਾਡੇ ਨਾਲ ਦਿਓਲ ਵੀਰ ਉਸ ਦਿਨ ਵੀ ਮੌਜੂਦ ਸੀ ਜਿਸ ਦਿਨ ਅਸੀਂ ਵੀਡੀਓ ਬਣਾਈ ਸੀ। ਗੱਲਬਾਤ ਕਰਦੇ ਹਾਂ, ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਅੰਕਲ ਜੀ ਸਾਡੇ ਨਾਲ ਮੌਜੂਦ ਨੇਗੇ। ਇਸ ਪਰਿਵਾਰ, ਲੋੜਵੰਦ ਪਰਿਵਾਰ ਨੂੰ ਆ ਜਿਹੜਾ ਰਾਸ਼ਨ ਦੇਣ ਆਏ ਆ, ਤਾਂ ਇਹਨਾਂ ਦਾ ਕੀ ਕਹਿਣਾ ਗਾ? ਹਾਂਜੀ ਦਿਓਲ ਸਾਹਿਬ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੁਛ ਦਿਨ ਪਹਿਲਾਂ ਇਹਨਾਂ ਇਸ ਲੋੜਵੰਦ ਪਰਿਵਾਰ ਦੀ ਅ, ਵੀਡੀਓ ਸ਼ੇਅਰ ਕੀਤੀ ਸੀਗੀ ਜੀ। ਆਏ ਸੀ, ਮਿਲੇ ਸੀ ਇਹਨਾਂ ਨੂੰ ਤੇ ਬ- ਇਹ ਪਰਿਵਾਰ ਜਾਣੀ ਕਿ ਆਪਣੇ ਘਰ ਦੇ ਖਾਣੇ ਪੀਣੇ ਤੋਂ, ਬੱਚੇ ਪੜ੍ਹਾਉਣ ਤੋਂ ਅਸਮਰੱਥ ਆ ਜੀ। ਬੱਚੇ ਚਾਰ ਬੱਚੇ ਸੀ ਇਹਨਾਂ ਦੇ ਜੀ, ਦੋ ਬੱਚੇ ਪੜ੍ਹ ਰਹੇ ਨੇ, ਦੋ ਬੱਚੇ ਬਿਨਾਂ ਆਪਣੇ ਖਰਚੇ ਤੋਂ ਘਰ ਬੈਠੇ ਨੇ ਜੀ। ਉਹ ਵਿਚਾਰਾ, ਉਹਦੀ ਲੱਤ ਟੁੱਟੀ ਵੀ ਆ ਜੀ, ਅ, ਰਾੜ ਪਏ ਹੋਏ ਨੇ। ਉਸ ਤੋਂ ਬਾਅਦ ਉਹਨਾਂ ਦੀ ਮਿਸਿਜ ਨੇ ਵਿਚਾਰੇ, ਉਹ ਕਿਸੇ ਦੇ ਘਰ ਝਾੜੂ ਪੋਚਾ ਕਰਦੇ ਆ, ਮਜ਼ਦੂਰੀ ਕਰਦੇ ਆ। ਜਿੰਨਾ ਕੁ ਉਹਨੂੰ ਵਿਚਾਰੇ ਨੂੰ ਬਣਦਾ, ਉਨਾ ਕੁ ਉਹ ਵਿਚਾਰਾ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਜੀ। ਅਸੀਂ ਉਸ ਵੀਡੀਓ ਦਾ ਮਕਸਦ ਸੀ ਵੀ ਜੀ ਇਹਨਾਂ ਦੀ ਕਿਸੇ ਨਾ ਕਿਸੇ ਜਰੀਏ, ਚਲੋ ਅਸੀਂ ਜਰੀਆ ਅਸੀਂ ਵੀਡੀਓ ਪਾਈ ਸੀ ਤੁਹਾਡੇ ਅ, ਜਰੀਏ ਜੀ। ਅੱਜ ਰਾਸ਼ਨ ਆਇਆ ਜੀ, ਇਹ ਘਰ ਦਾ ਗੁਜ਼ਾਰਾ ਸ਼ੁਰੂ ਹੋ ਗਿਆ ਜੀ, ਹੈ ਨਾ। ਅਸੀਂ ਅ, ਹੋਰ ਵੀ ਅ, ਅਰਦਾਸ ਬੇਨਤੀ ਕਰਦੇ ਆ ਜੀ ਵੀ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਵੀ ਕਰਦੇ ਤੇ ਸੰਗਤਾਂ ਨੂੰ ਵੀ ਬੇਨਤੀ ਕਰਦੇ ਵੀ ਜੋ ਵੀ ਸਾਡੀ ਵੀਡੀਓ ਨੂੰ ਜਾਂ ਦੇਖ ਰਹੇ ਨੇ ਵੀ ਇਸ ਪਰਿਵਾਰ ਦੀ ਜਿੰਨੀ ਮਦਦ ਹੋ ਸਕੇ ਵੱਧ ਤੋਂ ਵੱਧ ਮਦਦ ਕਰੋ ਜੀ। ਉਹ ਬੱਚੇ ਬਾਈ ਦੇ ਰਾੜ ਕਢਵਾ ਸਕੀਏ, ਉਹ ਆਪਣੇ ਕੰਮ ਦੇ ਸਮਰੱਥ ਹੋਵੇ ਜੀ ਤੇ ਆਪਣਾ ਘਰ ਦਾ ਪਾਲਣ ਪੋਸ਼ਣ ਕਰ ਸਕਣ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾहेंगे?
ये मलकी सिंह जो हैं, इनका कुछ दिन पहले एक्सीडेंट हो गया था और एक्सीडेंट में ये कोई भी कामकाज नहीं कर सकते उस एक्सीडेंट से। तो आज हमारी जो संस्था इकट्ठी हुई है, इस संस्था से जो लगे हैं, तो वो अपने ना तो बच्चों को पढ़ा सकता है मलकी सिंह, ना ढंग से खाना पीना भी करा सकता है। तो उसकी सारी सोच समझ करके, और इन्होंने एक वीडियो पाई थी, वो वीडियो भी देखी, तो सब लोगों ने इकट्ठा होकर के फिर यही समाधान निकाला है इसका कि भाई एक महीने का राशन पानी ये दिया जाए और आगे भी हमसे जो भी मदद होगी हम आगे भी मदद करेंगे, इसके लिए ये परेशान ना हो। धन्यवाद।
ਜਿਵੇਂ ਬਾਬਾ ਜੀ ਨੇ ਵੀ ਤੁਹਾਨੂੰ ਦੱਸਿਆਗਾ ਕਿ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਹਮੇਸ਼ਾ ਕਰਨੀ ਚਾਹੀਦੀ ਆ। ਤਾਂ ਇੱਕ ਸਕਿੰਟ ਅਸੀਂ ਭੈਣ ਨਾਲ ਗੱਲ ਕਰਾਂਗੇ। ਹਾਂਜੀ ਭੈਣ, ਇੱਕ ਸਕਿੰਟ ਜੀ। ਭੈਣ, ਤੁਸੀਂ ਪਿਛਲੇ ਦੋ ਦਿਨ ਬਾਅਦ ਪਹਿਲਾਂ ਵੀਡੀਓ ਪਾਈ ਸੀ ਤੁਹਾਡੀ, ਹੈ ਨਾ?
ਹਾਂਜੀ ਵੀਰ ਜੀ।
ਤੇ ਸਾਡੇ ਟੱਲੇਵਾਲ ਤੋਂ ਮੇਰੇ ਦੋਸਤ ਨੇ, ਉਹਨਾਂ ਨੇ ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਰਾਸ਼ਨ ਭੇਜਿਆ ਗਿਆ ਜੀ, ਤਾਂ ਕੀ ਕਹਿਣਾ ਚਾਹੋਗੇ ਉਹਨਾਂ ਲਈ ਜੀ?
ਧੰਨਵਾਦ। ਉਹਨਾਂ ਦਾ ਧੰਨਵਾਦ ਬਹੁਤ ਬਹੁਤ ਮੰਨਦੇ ਹਾਂਜੀ।
ਤੇ ਤੁਹਾਡੇ ਬੱਚੇ ਸਕੂਲ ਗਏ ਨੇ ਅੱਜ ਕੱਲ੍ਹ ਜੀ?
ਨਹੀਂ ਜੀ, ਘਰੇ ਹੀ ਨੇ ਜੀ।
ਠੀਕ ਹੈ। ਕਿਵੇਂ ਵੀਰ ਦੀ ਹਾਲਤ ਕਿੰਨਾ ਜੀ?
ਹੁਣ ਤਾਂ ਠੀਕ ਹੈ ਜੀ, ਅੱਗੇ ਨਾਲੋਂ ਫਰਕ ਹੈ ਕੁਛ।
ਠੀਕ ਹੈ, ਚਲੋ ਇਹ ਰਾਸ਼ਨ ਭੈਣੇ ਭੇਜਿਆ ਹੈਗਾ, ਵਾਹਿਗੁਰੂ ਭਲੀ ਕਰੂਗਾ।
ਹਾਂਜੀ।
ਜਿਵੇਂ ਇਲਾਜ ਲਈ ਵੀ ਮਦਦ ਲੋਕ ਕਰਨਗੇ ਜੀ।
ਠੀਕ ਹੈ।
ਤੇ ਅੱਜ ਤੋਂ ਜਿਹੜਾ ਤੁਹਾਡੇ ਘਰ ਜਿਹੜਾ ਇੱਕ ਮਹੀਨੇ ਦਾ ਰਾਸ਼ਨ ਭੇਜਿਆ ਗਿਆ ਹੈਗਾ, ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ। ਤੇ ਜਿਹੜੇ ਸਾਡੀ ਵੀਡੀਓ ਦੇਖਦੇ ਅਸੀਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਬਹੁਤ ਜ਼ਰੂਰੀ ਸਮਝਦੇ ਹਾਂ ਕਿ ਇੱਕ ਮਹੀਨੇ ਦਾ ਜਿਹੜਾ ਰਾਸ਼ਨ ਹੈ ਉਹ ਸਾਡੀ ਸੰਸਥਾ ਵੱਲੋਂ ਦਿੱਤਾ ਗਿਆ ਹੈਗਾ। ਹੋਰ ਵੀ ਜਿਹੜੇ ਸਾਡੀ ਇਸ ਵੀਡੀਓ ਨੂੰ ਦੇਖਦੇ ਆ, ਉਸ ਵੀਰ ਦਾ ਇਲਾਜ ਕਰਾਉਣਾ ਵੀ ਬਹੁਤ ਜ਼ਰੂਰੀ ਆ। ਮੰਜੇ 'ਤੇ ਪਏ ਨੇ, ਦਵਾਈ ਬੂਟੀ ਵੀ ਦਵਾਉਣੀ ਆ, ਬਹੁਤ ਸਾਰੇ ਖਰਚੇ ਆਪਾਂ ਜਿਹੜੇ ਫਜ਼ੂਲ ਕਰਦੇ। ਮੈਂ ਪਹਿਲਾਂ ਵੀ ਦੱਸਿਆ ਸੀ, ਇੱਥੇ ਲੋਕ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀ ਦਾ ਫਰਜ਼ ਬਹੁਤ ਬਿਰਲੇ ਲੋਕ ਹੀ ਨਿਭਾਉਂਦੇ ਨੇ। ਜਿਵੇਂ ਅੱਜ ਅਸੀਂ ਸਾਡੀ ਸੰਸਥਾ ਵੱਲੋਂ ਜਿਹੜਾ ਇਹ ਇੱਕ ਮਹੀਨੇ ਦਾ ਰਾਸ਼ਨ ਦਿੱਤਾ ਗਿਆ ਹੈਗਾ, ਤਾਂ ਅਸੀਂ ਹੋਰ ਵੀ ਉਹਨਾਂ ਲੋਕਾਂ ਨੂੰ ਕਹਿਣਾ ਚਾਹਾਂਗੇ ਜੋ ਵੀ ਜਿੰਨਾ ਕਰ ਸਕਦੇ ਆ ਇਸ ਭੈਣ ਦੀ, ਇਸ ਪਰਿਵਾਰ ਦੀ ਮਦਦ ਜ਼ਰੂਰ ਕਰਨ। ਦੋਸਤੋ, ਉਸ ਦਿਨ ਮੈਂ ਵੀ ਤੁਹਾਨੂੰ ਦੱਸਣਾ ਭੁੱਲ ਗਿਆ ਸੀਗਾ, ਜਿਹੜਾ ਇਹ ਪਰਿਵਾਰ ਹੈ, ਜਿਹੜਾ ਇਹ ਮਕਾਨ ਤੋਂ ਪਿੱਛੇ ਦੇਖ ਰਹੇ ਹੋ, ਇਸ ਮਕਾਨ ਦੇ ਵਿੱਚ ਇਹ ਕਿਰਾਏ 'ਤੇ ਰਹਿੰਦੇ ਨੇ, ਪਰ ਜਿਹੜਾ ਇਹਨਾਂ ਦਾ ਆਪਣਾ ਖੁਦ ਦਾ ਮਕਾਨ ਹੈ ਉਹ ਸਾਹਮਣੇ ਢਹਿਆ ਪਿਆ ਹੈਗਾ, ਜਿਹਦੇ ਗੇਟ ਵੀ ਨਹੀਂ ਹੈ ਔਰ ਕਿਸੇ ਵਕਤ ਵੀ ਉਹ ਡਿੱਗ ਸਕਦਾ ਹੈ। ਕਾਫੀ ਮਾੜੇ ਹਾਲਾਤ ਨੇ ਪਰਿਵਾਰ ਦੇ। ਜਿਵੇਂ ਸਾਡੀ ਸੰਸਥਾ ਨੇ ਇਹਨਾਂ ਦੀ ਮਦਦ ਕੀਤੀ ਹੈ, ਅਸੀਂ ਚਾਹੁੰਦੇ ਹਾਂ ਹੋਰ ਵੀ ਚੜ੍ਹ ਵੱਧ ਕੇ ਲੋਕ ਇਸ ਪਰਿਵਾਰ ਦੀ ਮਦਦ ਕਰਨ। ਕੋਈ ਵੀ ਬੰਦਾ ਪਾਰਟੀ ਵਾਲੇ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਅੱਜ ਤੁਹਾਨੂੰ ਪਿੰਡ ਚੀਮਿਆਂ ਦੇ ਇਸ ਪਰਿਵਾਰ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਹੋਰ ਵੀ ਇਸੇ ਤਰ੍ਹਾਂ ਦੇ ਨਵੇਂ ਨਵੇਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।